ਤੇਰੇ ਵਰਗੀ ਨੂੰ ਕਹੀਏ ਕਿ ਤੂੰ ਤਾਂ ਪਹਾੜਨ ਕਿਸੇ ਪਾਸੋਂ ਆਈ ਨਹੀਂ। ਪਹਿਲਾਂ ਤਾਂ ਤੂੰ ਭੱਜ ਲਈ ਉੱਥੇ ਦੀ, ਭੱਜ ਕੇ ਇੱਥੇ ਗੰਦ ਪਾਇਆ ਮੋਹਾਲੀ, ਚੰਡੀਗੜ੍ਹ। ਨਾ ਤਾਂ ਤੂੰ ਆਪਣੀ ਜਨਮ ਭੂਮੀ ਦੀ ਹੋਈ, ਜਨਮ ਭੂਮੀ ਹੁੰਦੀ ਜਿੱਥੇ ਬੰਦਾ ਜੰਮਿਆ ਹੁੰਦਾ, ਨਾ ਤਾਂ ਤੂੰ ਆਪਣੀ ਜਨਮ ਭੂਮੀ ਦੀ ਹੋਈ ਤੇ ਨਾ ਤੂੰ ਆਪਣੀ ਕਰਮ ਭੂਮੀ ਦੀ ਹੋਈ। ਜਿਹੜੀ ਕਰਮ ਭੂਮੀ ਪੰਜਾਬ ਨੇ ਤੈਨੂੰ ਇੱਥੇ ਆ ਕੇ ਮਤਲਬ ਚਾਂਸ ਦਿੱਤਾ, ਮੌਕਾ ਦਿੱਤਾ ਐਕਟਰ ਬਣਨ ਦਾ, ਖੜਨ ਦਾ ਜਾਂ ਹੋਰ, ਨਾ ਤੂੰ ਜਨਮ ਭੂਮੀ ਦੀ ਹੋਈ ਨਾ ਕਰਮ ਭੂਮੀ ਦੀ ਹੋਈ, ਤੂੰ ਪਤਾ ਨਹੀਂ ਕਿਹੜੀ ਭੂਮੀ ਦੀ ਹੈਗੀ ਹੈ। ਤੂੰ ਤਾਂ ਧਰਤੀ ਦੇ ਬੋਝ ਹੈਗੀ ਹੈ। ਜਿਹੜੀ ਕਹੀ ਆ ਜਾ ਤੇਰੇ ਤੋਂ ਹੋਰ ਆਨੇ ਆ ਹਿਸਟਰੀ ਬਾਰੇ ਤੋਂ ਕਿਸੇ ਵੀ ਚੈਪਟਰ ਤੇ ਕੰਗਨਾ ਤੂੰ ਮੇਰੇ ਨਾਲ ਆ ਜਾ, ਠੀਕ ਹੈ ਨਾ? ਵੱਡੇ ਵੱਡੇ ਤੇਰੇ ਕੋਲ ਐਮਪੀ ਬਣ ਗਈ, ਹਰੇਕ ਦੀ ਕਿਚਨ ਕੈਬਨਿਟ ਹੁੰਦੀ ਹੈ, ਤੇਰੇ ਕੋਲ ਚਾਰ ਪੰਜ ਚੰਗੇ ਚੰਗੇ ਆਈਏਐਸ ਆਈਪੀਐਸ ਅਫਸਰ ਲੈ ਲਾ, ਤੂੰ ਮੇਰੇ ਨਾਲ ਕਿਸੇ ਟੌਪਿਕ ਤੇ ਆ ਜਾ, ਪਰ ਆਈ ਲਾਈਵ ਜਾਂ ਫਿਰ ਤੈਨੂੰ ਮੈਂ ਵੱਧ ਤੋਂ ਵੱਧ ਸੋਚਣ ਦੇ ਲਈ 2 ਮਿੰਟ ਦਊਂਗਾ। ਕਿਸੇ ਵੀ ਚੰਗੇ ਬੰਦੇ ਦੀ ਸਲਾਹ ਲੈ ਲਈ, ਜੇ ਤੈਨੂੰ ਉਹ ਦੱਸ ਵੀ ਜਾਏ ਜਾਂ ਤੇਰੇ ਨਾਲ ਗੱਲ ਵੀ ਕਰ ਜੇ, ਤੁਹਾਡੇ ਹੀ ਰਿਲੀਜਨ, ਕਿਸੇ ਵੀ ਰਿਲੀਜਨ ਦੇ ਉੱਤੇ ਆ ਜਾ, ਕਿਸੇ ਵੀ ਟੌਪਿਕ ਦੇ ਉੱਤੇ ਆ ਜਾ, ਤੇਰੀ ਤੇ ਮੈਂ ਕਹਿੰਦਾ ਬੋਲਤੀ ਨਾ ਬੰਦ ਕਰਾਤੀ ਨਾ, ਜਿਵੇਂ ਉਹ ਸਿੱਧੂ ਮੂਸੇਵਾਲਾ ਕਹਿੰਦਾ ਸੀਗਾ ਇਹ ਚੱਪਲ ਵਰਗੀ ਜੀਭ ਹਿਲਾਣੀ ਬੰਦ ਕਰ ਜਾਂ ਹੋਰ ਕਰ, ਉਹ ਸਹੀ ਕਹਿੰਦਾ ਸੀਗਾ। ਤੇ ਇਹ ਚੱਪਲ ਵਰਗੀ ਜੀਭ ਹਿਲਾਣੀ ਹੈ ਤੇ ਇਸ ਤਰ੍ਹਾਂ ਚੱਪਲ ਵਾਲੀ ਜੀਭ ਕਰਕੇ ਚੱਲਦਾ ਸਾਰਾ ਸਿਸਟਮ। ਭਾਵੇਂ ਬਣ ਗਈਆਂ ਤਾਂ ਵੀ ਜਦੋਂ ਕਹਿੰਦੇ ਨਾ ਵੱਡਾ ਅਹੁਦਾ ਕੋਈ ਪਰਮਾਤਮਾ ਦਿੰਦਾ ਤਾਂ ਨਿਮਾਣੇ ਹੋ ਕੇ ਰਹੀਦਾ ਤੇ ਨੀਵਿਆਂ ਦੀ ਇੱਜ਼ਤ ਕਰੀਦੀ ਹੈ। ਉਹ ਕੁੜੀ ਕੀ ਗਲਤ ਕਰ ਰਹੀ ਸੀ ਜਿਹੜੀ ਏਅਰਪੋਰਟ ਤੇ ਸੀ? ਉਹਨੇ ਤੇਰੇ ਗਾਲ ਕੱਢੀ ਕੋਈ? ਉਹਨੇ ਕਿਹਾ ਮੈਡਮ ਤੁਹਾਡਾ ਪਰਸ ਚੈੱਕ ਹੋਣਾ, ਇਹਨੂੰ ਮਸ਼ੀਨ 'ਚ ਰੱਖ ਦਿਓ, ਇੱਥੇ ਦੀ ਐਕਸਰੇ 'ਚੋਂ ਨਿਕਲ ਕੇ ਜਾਏਗਾ, ਚੈੱਕ ਹੋ ਕੇ ਆ ਜਾਏਗਾ। ਨਹੀਂ, ਮੈਂ ਨਹੀਂ ਰੱਖਾਂਗੀ ਪਰਸ, ਮੈਂ ਇੱਥੇ ਦੀ ਐਮਪੀ ਹਾਂ, ਇਹ ਹੈ ਉਹ ਹੈ। ਉੱਥੇ ਕਲਿੱਪਾਂ ਚਲਾਈਆਂ ਜਾ ਰਹੀਆਂ ਸਿਰਫ ਉਹ ਜਿਹੜੀਆਂ ਕਿ ਕੁੜੀ ਬੋਲ ਰਹੀ ਹੈ ਕਿ ਹਾਂ ਮੇਰੀ ਵੀ ਮਾਂ ਉੱਥੇ ਬੈਠੀ ਸੀ, ਧਰਨੇ ਤੇ ਬੈਠੀ ਸੀ, ਹੋਰ ਸੀ, ਇਹ ਸੀ। ਏਅਰਪੋਰਟ ਤੇ ਕੈਮਰੇ 24 ਆਵਰਸ ਚੱਲਦੇ ਆ, ਜਿਹੜੇ ਜਦੋਂ ਗੱਲ ਸ਼ੁਰੂ ਹੋਈ ਹੈ ਉਸ ਟਾਈਮ ਦੀ ਕਲਿੱਪ ਕਿਉਂ ਨਹੀਂ ਪਾਈ ਜਾ ਰਹੀ ਜੀ? ਤੁਸੀਂ ਲੋਕ ਜਿੰਨੇ ਚਲਾਕ ਬਣਦੇ ਹੋ ਓਨੇ ਹੈ ਨਹੀਂ। ਰਿਕਾਰਡਿੰਗ 24 ਆਵਰਸ ਹੁੰਦੀ ਹੈ, ਤੁਸੀਂ ਉਹ ਕਲਿੱਪ ਪਾਓ, ਪਤਾ ਚੱਲੇ ਕਿ ਪੂਰੀ ਸਿਸਟਮ ਸ਼ੁਰੂ ਕਿੱਥੋਂ ਹੋਇਆ ਸੀਗਾ, ਗਲਤੀ ਕੀ ਹੈ ਕਿ ਏਅਰਪੋਰਟ ਤੇ ਕੰਮ ਕਰਦੀ ਮੁਲਾਜ਼ਮ ਜੇ ਅੱਜ ਇਹਨੂੰ ਛੱਡ ਦਿੰਦੀ, ਇਹਦਾ ਬੈਗ ਚੈੱਕ ਨਾ ਕਰਦੀ, ਇਹਦੇ ਬੈਗ ਦੇ ਵਿੱਚੋਂ ਆਰਡੀਐਕਸ ਨਿਕਲ ਆਂਦੀ ਕੰਗਨਾ ਦੇ, ਜਾਂ ਜਿਵੇਂ ਮੰਨ ਲਓ ਬਹੁਤ ਚੀਜ਼ਾਂ ਹੋਈਆਂ, ਸਮਝੌਤਾ ਐਕਸਪ੍ਰੈਸ, ਇਹ ਉਹ ਮਾਲੇਗਾਂਵ, ਇਹ ਉਹ, ਕੱਲ ਨੂੰ ਕੋਈ ਐਸੀ ਚੀਜ਼ ਹੋ ਜਾਂਦੀ ਤਾਂ ਫਿਰ ਇਲਜ਼ਾਮ ਇਸੇ ਕੁੜੀ ਤੇ ਆਉਣਾ ਸੀਗਾ ਸਿਕਿਉਰਿਟੀ ਵਾਲੀ ਤੇ ਕਿ ਤੂੰ ਕੰਗਨਾ ਰਣੌਤ ਦਾ ਬੈਗ ਚੈੱਕ ਕਿਉਂ ਨਹੀਂ ਕੀਤਾ। ਕੱਲ ਨੂੰ ਇਸ ਬੈਗ ਦੇ ਵਿੱਚੋਂ ਡਰੱਗਸ ਨਿਕਲੇ ਆਂਦੇ ਤਾਂ ਚੈਕਿੰਗ ਕਰਨ ਵਾਲੇ ਦੇ ਉੱਤੇ ਇਲਜ਼ਾਮ ਆਉਣਾ ਸੀਗਾ ਕਿ ਤੂੰ ਕੰਗਨਾ ਰਣੌਤ ਦਾ ਪਰਸ ਕਿਉਂ ਨਹੀਂ ਚੈੱਕ ਕੀਤਾ। ਅਗਲੀ ਆਪਣੀ ਡਿਊਟੀ ਕਰ ਰਹੀ ਹੈ ਤੇ ਡਿਊਟੀ ਕਰਨ ਵਾਲੇ ਨੂੰ ਤੁਸੀਂ ਅੱਜ ਕਹਿ ਰਹੇ ਹੋ ਕਿ ਉਹ ਸਿੱਖ ਹੈ, ਉਹ ਹਿੰਦੂ ਹੈ। ਜੇ ਕ੍ਰਿਸਚਨ ਹੁੰਦੀ ਜਾਂ ਮੁਸਲਮਾਨ ਹੁੰਦੀ ਤਾਂ ਵੀ ਤੁਸੀਂ ਉਹੀ ਕਰਨਾ ਸੀਗਾ, ਪਰ ਜੇ ਹਿੰਦੂ ਹੀ ਹੁੰਦੀ ਤਾਂ ਤੁਸੀਂ ਇੱਥੇ ਇਹ ਡਰਾਮਾ ਕਰਨਾ ਸੀਗਾ। ਕੰਗਨਾ ਜੀ, ਤੇ ਐਡੀ ਖੇਡੀ ਹੋਈ ਚੀਜ਼ ਨਹੀਂ ਜਿੰਨੀ ਕੁ ਤੂੰ ਸਮਝਦੀ ਆਪਣੇ ਆਪ ਨੂੰ ਕਿ ਮਾੜੀ ਜਿਹੀ ਥੋੜੀ ਜਿਹੀ ਕੰਟਰੋਵਰਸੀ ਕਰੇਂਗੀ ਤੇ ਦੁਨੀਆ ਤੇਰੇ ਅੱਗੇ ਪਿੱਛੇ ਘੁੰਮੇਗੀ। ਇਹ ਕੋਈ ਫਿਲਮ ਦਾ ਸੈੱਟ ਨਹੀਂ ਹੈ, ਇੱਥੇ ਸਭ ਨੂੰ ਦਿਮਾਗ ਦਿੱਤਾ ਹੋਇਆ ਤੇ ਸਾਰੇ ਜਾਣੇ ਦਿਮਾਗ ਤੋਂ ਚੱਲਣਾ ਜਾਣਦੇ ਆ। ਇਹ ਤੁਹਾਡਾ ਡਰਾਮਾ ਨਹੀਂ ਹੈਗਾ ਕਿ ਇੱਥੇ ਦੁਬਾਰਾ ਤੋਂ ਰੀਟੇਕ ਹੋ ਜਾਊਗਾ ਔਰ ਹੋ ਜਾਊਗਾ। ਇੱਕ ਵਾਰ ਦੀ ਗਲਤੀ ਸਾਰੀ ਜ਼ਿੰਦਗੀ ਲਈ ਲੈ ਕੇ ਬਹਿ ਜਾਂਦੀ ਹੈ।
ਚਲੋ ਪੰਜਾਬੀਆਂ ਨੂੰ ਚੰਪੂ ਕਿਹਾ, ਮੈਂ ਤੁਹਾਨੂੰ ਦੱਸਤਾ, ਜਿਹੜੀ 20 ਰੁਪਏ ਦੀ ਬੋਤਲ ਤੁਸੀਂ 200 ਰੁਪਏ ਨੂੰ ਵੇਚਦੇ ਹੋ, ਠੀਕ ਆ। ਅਸੀਂ ਤਾਂ ਫੇਰ ਵੀ ਇੱਥੇ ਲੈ ਕੇ ਬੋਤਲਾਂ ਤੇ ਛਬੀਲਾਂ ਲੈ ਕੇ, ਸਾਈਡ ਵਾਲੇ ਲੈ ਕੇ ਆਪਣੀ ਮਦਦ ਲੈ ਕੇ ਪਹੁੰਚ ਜਾਂਦੇ ਆ। ਪਰ ਤੁਹਾਡੇ ਇਹੀ ਲੋਕ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਪਹਾੜ ਨੂੰ ਕੁੜੀਆਂ ਨੂੰ ਚਾਹੀਦਾ ਕਿ ਇਹ ਵੀ ਚੰਪੂਆਂ ਨੂੰ ਸਿੱਧਾ ਕਰਨਾ, ਇਹੀ ਲੋਕ ਤੁਸੀਂ ਮਤਲਬ ਉੱਥੇ ਲੁੱਟਦੇ ਹੋ। ਜਦੋਂ ਜਦ 500 ਰੁਪਏ ਨੂੰ 2000 ਨੂੰ ਕਮਰਾ ਹੁੰਦਾ, ਤੁਸੀਂ 10,000 ਨੂੰ ਵੇਚਦੇ ਨੇ। ਜਦੋਂ ਉੱਥੇ ਬਰਫ਼ ਪੈ ਕੇ ਰੋਡ ਬਲੌਕ ਹੋਏ ਹੁੰਦੇ ਆ, ਤੁਸੀਂ ਲੋਕਾਂ ਦੀ ਨਜਾਇਜ਼ ਫਾਇਦਾ ਚੱਕਦੇ ਹੋ।